ਹਾਲੈਂਡ ਚੱਲਿਆ ਜੀ ਕਪੂਰਥਲੇ। ਮੁਬਾਰਕਾਂ ਬਹੁਤ ਬਹੁਤ ਬਾਈ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਖੜੇ ਆ ਜੀ ਫਾਰਮ ਟਰੈਕ ਏਜੰਸੀ ਤੇ ਆਪਾਂ ਵੀਰਾਂ ਦਾ ਇੱਕ ਟਰੈਕਟਰ ਪਾਇਆ ਸੀਗਾ ਜੀ ਹਾਲੈਂਡ 3600, ਤੇ ਅੱਜ ਟਰੈਕਟਰ ਲੈਣ ਆਏ ਆ ਵੀਰ ਨਾਲ ਹੀ। ਕਪੂਰਥਲੇ ਤੋਂ ਆਏ ਹੋਏ ਆ ਬਾਈ ਨੇ ਟਰੈਕਟਰ ਲੈਣ, ਤੇ ਵੀਡੀਓ 'ਚ ਬਣੇ ਰਹੋ, ਆਪਾਂ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ ਕਿਹੜੇ ਵੀਰ ਆਏ ਟਰੈਕਟਰ ਲੈਣ। ਤੇ ਲੋ ਜੀ ਬਾਈ, ਆਹ ਟਰੈਕਟਰ ਸੀਗਾ ਆਪਾਂ ਨੇ ਪਾਇਆ ਬਲੌਗ 'ਚ 3630 ਸੁਪਰ। ਸਭ ਤੋਂ ਪਹਿਲਾਂ ਮੈਂ ਉਹਨੇ ਸਾਨੂੰ ਬਾਈ ਕਾਲੇ ਨਾਲ। ਕਾਲੇ ਬਾਈ, ਕੀ ਹਾਲ ਹੈ?
ਵਧੀਆ ਵੀਰੇ, ਵਧੀਆ।
ਠੀਕ ਹੈ ਜੀ।
ਹਾਂਜੀ।
ਅੱਜ ਸਿਵਲ 'ਚ ਫਿਰਦਾ ਤੂੰ?
ਸਿਵਲ ਯਾਰ, ਬਾਰਿਸ਼ ਬਹੁਤ ਲੱਗੀ ਜੀ।
ਤੇ ਅੱਛਾ, ਪਹਿਲਾਂ ਕਾਲੇ ਬਾਈ ਦੀ ਵੀਡੀਓ ਬਣਦੀ ਸੀ ਜੌਂਡੀਅਰ ਏਜੰਸੀ 'ਚ, ਹੁਣ ਬਣਿਆ ਕਰਨੀਆਂ ਫਾਰਮ ਟਰੈਕ 'ਚ ਹੈ ਕਾਲੇ ਬਾਈ?
ਸਹੀ ਗੱਲ ਹੈ ਵੀਰੇ, ਸਹੀ ਗੱਲ।
ਚਲੋ ਵਧੀਆ ਬਾਈ।
ਆਪਾਂ ਫਾਰਮ ਟਰੈਕ ਚ ਆ ਗਏ ਵੀਰੇ, ਜੌਂਡੀਅਰ ਛੱਡਤੀ।
ਠੀਕ ਆ। ਵਧੀਆ ਕਾਲੇ ਬਾਈ, ਮੁਬਾਰਕਾਂ ਤੈਨੂੰ, ਕੰਮ ਤੇਰਾ ਵਧੀਆ ਚੱਲੇ, ਟਰੈਕਟਰ ਵੇਚੇ ਤੂੰ ਬਾਈ ਦੇ।
ਮੁਬਾਰਕਾਂ ਵੀਰੇ। ਨਾ ਵੇਚੂਗੇ ਵੀਰੇ, ਇੱਕ ਤਾਂ ਕਰਿਆ ਵਾ ਆਪਾਂ ਬੁੱਕ।
ਠੀਕ ਠੀਕ ਆ, ਓਕੇ।
ਹਾਂਜੀ।
ਤੇ ਬਾਈ ਕਹਿੰਦਾ ਵੀ ਸਾਰੀਆਂ ਏਜੰਸੀਆਂ 'ਚ ਲੱਗ ਕੇ ਦੇਖਣਾ ਵੀ ਕਿਆ ਹਿਸਾਬ ਦਾ ਵਾ ਹੈ ਕਾਲੇ, ਇਦਾਂ ਹੀ ਆ।
ਲਾ ਕੇ ਨਹੀਂ ਬਾਈ, ਕਿਤੇ ਬਣਦੇ ਕਿਤੇ ਨਹੀਂ ਬਣਦੇ, ਹਰੇਕ ਬੰਦੇ ਕੋਈ ਬੰਦਾ ਹੀ ਇਹੋ ਜਿਹਾ ਆ ਜਾਂਦਾ ਵਿੱਚ, ਇਹ ਚੀਜ਼ ਹੈ।
ਚਲੋ ਬਿਲਕੁਲ ਬਿਲਕੁਲ ਠੀਕ ਆ। ਤੇ 3630 ਬਾਈ ਅੱਜ ਦਿੱਤਾ ਕਾਲੇ ਵੀਰੇ, ਵੀਡੀਓ ਪਾਈ ਦੀ ਤੇ ਵੀਡੀਓ ਬਹੁਤ ਚੱਲੀ, ਬਹੁਤ ਲੋਕਾਂ ਨੇ ਵੀਡੀਓ ਪਸੰਦ ਕਰੀ।
ਇਹ ਆਪਾਂ ਵੀ ਸ਼ੌਂਕ ਨਹੀਂ ਦੇਖਦੇ। ਹਾਂ ਵੀਰੇ,
ਤੇ ਬਾਈ ਨੇ ਹੀ ਦੇਖ ਲਾ, ਬਾਈ ਨੇ ਸਪੈਸ਼ਲ ਬਾਈ ਆਏ ਟਰੈਕਟਰ ਲੈਣ ਕਪੂਰਥਲੇ ਤੇ।
ਨਹੀਂ ਟਰੈਕਟਰ ਵੀ ਸਾਫ਼ ਹੈ ਵੀਰੇ, ਆਹ ਦੇਖ ਕੇ ਆਉਣਾ ਜੀ।
ਬਾਈ ਨੂੰ ਬੁਲਾ ਲਓ ਮਾੜਾ ਜਿਹਾ ਵੀਰੇ, ਆ ਜਾਓ ਇੱਕ ਮਿੰਟ ਵੀਰ, ਆ ਜਾਓ ਮਾੜਾ ਜਿਹਾ, ਬਸ ਆ ਜਾਓ ਮਾੜਾ ਜਿਹਾ ਵੀਰੇ, ਆ ਜਾਓ ਮਾੜਾ ਜਿਹਾ ਇੱਕ ਮਿੰਟ।
ਵੀਰੇ ਆਏ
ਤੇ ਲੋ ਬਾਈ, ਆਹ ਸਾਡੇ ਵੀਰ ਤੇ ਇੱਕ ਬਾਪੂ ਜੀ ਆਏ ਆ ਕਪੂਰਥਲੇ ਤੋਂ। 2 ਦਿਨ ਪਹਿਲਾਂ ਆ ਕੇ ਸੌਦਾ ਕਰ ਗਏ ਸੀ ਟਰੈਕਟਰ ਦਾ, ਤੇ ਅੱਜ ਬਾਈ ਲੈ ਕੇ ਚੱਲੇ ਆ ਦੂਆ। ਇੱਕ ਪੁਰਾਣੇ ਟਰੈਕਟਰ ਕਹਿੰਦੇ ਪੁਰਾਣਾ ਕੱਟ ਲਿਆ, ਪੁਰਾਣੇ 'ਚ ਫੇਰ ਪੁਰਾਣਾ ਕੱਟ ਲਿਆ। ਠੀਕ ਹੈ ਜੀ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ? ਹੋਰ ਵੀਰੇ?
ਠੀਕ ਵਧੀਆ ਵਧੀਆ ਭਾਜੀ।
ਤੇ ਵੀਰੇ ਕਿੱਥੋਂ ਆਏ ਹੋ ਜੀ?
ਕਪੂਰਥਲੇ ਤੋਂ ਭਾਜੀ।
ਕਪੂਰਥਲਾ ਕਿਹੜਾ ਪਿੰਡ ਹੈ ਜੀ?
ਵਿਲੇਜ ਭਗਤਪੁਰ।
ਭਗਤਪੁਰਾ ਜੀ, ਠੀਕ ਆ। ਤੇ ਵੀਰਾਂ ਦਾ ਥੋੜਾ ਬ੍ਰਦਰ ਹੀ ਲੱਗਿਆ ਜਿਹੜਾ ਵੀਰ ਬਾਹਰ ਆ ਜੀ?
ਹਾਂਜੀ ਹਾਂਜੀ, ਚਾਚਾ ਜੀ।
ਅੱਛਾ, ਚਾਚਾ ਹੀ ਲੱਗਦੇ ਨੇ। ਕੀ ਨਾਮ ਹੈ ਬਾਈ ਦਾ?
ਹਾਂਜੀ ਹਾਂਜੀ। ਲਖਵੀਰ ਸਿੰਘ।
ਲਖਵੀਰ ਸਿੰਘ। ਤੇ ਬਾਈ ਲਖਵੀਰ ਸਿੰਘ ਆ ਬਾਈ, ਆਪਣੇ ਨਾਲ ਚੈਨਲ ਤੇ ਜੁੜਿਆ ਹੋਇਆ।
ਇਹਨਾਂ ਨੇ ਵੇਚ ਲਏ ਜਿਹਨਾਂ ਨੇ ਕੱਟਿਆ।
ਪਹਿਲਾਂ ਵੀ ਇੱਕ ਦੋ ਵਾਰ ਟਰੈਕਟਰ ਬਾਈ ਨੇ ਦੇਖਿਆ ਸੀ ਫਾਰਮ ਟਰੈਕ, ਉਹ ਟਰੈਕਟਰ ਵਿਕ ਗਿਆ ਸੀਗਾ। ਤੇ ਚਲੋ ਬਾਈ ਨੇ ਆਹ ਟਰੈਕਟਰ ਦੇਖਿਆ ਤੇ ਬਾਈ ਇਹਨਾਂ ਨੇ ਬਾਈ ਨੂੰ ਸਪੈਸ਼ਲ ਭੇਜਿਆ। ਪਹਿਲਾਂ ਪਰਸੋਂ ਬਾਈ ਟੈਕਸੀ ਕਰਕੇ ਆਏ, ਉਰੇ ਸੌਦਾ ਕਰਕੇ ਗਏ ਤੇ ਅੱਜ ਲੈਣ ਆਏ ਆ। ਬਾਪੂ ਜੀ ਦਾ ਪਿੰਡ ਸੇਮ ਹੈ?
ਹਾਂਜੀ, ਸੇਮ ਹੀ ਭਾਜੀ।
ਅੱਛਾ ਜੀ। ਤੇ ਫਿਰ ਬਾਪੂ ਨੇ ਸਲਾਹ ਦਿੱਤੀ ਵੀ ਤੁਸੀਂ ਹਾਲੈਂਡ ਲਓ ਟਰੈਕਟਰ, ਠੀਕ ਹੈ ਜੀ। ਤੇ ਵੀਰ ਕਹਿੰਦਾ ਤਾਂ ਵੀ ਫਾਰਮ ਟਰੈਕ ਲੈਣਾ, ਬਾਪੂ ਕਹਿੰਦਾ ਵੀ ਨਹੀਂ ਤੁਸੀਂ ਹਾਲੈਂਡ ਲੈ ਲਓ, ਵੀ ਅਸੀਂ ਪੈਸੇ ਇੰਨੇ ਕੁ ਲਾਉਣੇ ਹਨਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਟਰੈਕਟਰ ਵਧੀਆ, ਇੱਕ ਸਿਰਫ ਟਾਇਰੇ ਪੈਣੇ ਆ ਟਰੈਕਟਰ ਤੇ।
ਹਾਂਜੀ ਭਾਜੀ।
ਤੇ ਉੱਦਾਂ ਠੀਕ ਆ ਵੀਰੇ, ਟਰੈਕਟਰ ਪਸੰਦ ਆ?
ਹਾਂਜੀ, ਵਧੀਆ ਭਾਜੀ।
ਠੀਕ ਹੈ ਜੀ। ਤੇ ਬਾਈ ਨਾਲ ਦਾ ਇੱਕ ਟਰੈਕਟਰ ਵੀ ਵਿੱਚ ਕੱਟਿਆ ਬਾਈ ਫਾਰਮ ਟਰੈਕ, ਤੇ ਉਹ ਵੀ ਟਰੈਕਟਰ ਸਾਫ਼ ਹੈ।
ਹਾਂਜੀ।
ਤੇ ਬਾਕੀ ਬਾਈ ਇਹਨਾਂ ਨੇ ਜਾਣਾ ਬਹੁਤ ਦੂਰ ਆ, ਅੱਜ ਥੋੜ੍ਹਾ ਜਿਹਾ ਟਾਈਮ ਹੋ ਗਿਆ, ਕਾਗਜ਼ ਪੱਤਰ ਐਫੀਡੈਵਿਟਾਂ ਕਰਕੇ 5 ਇੱਥੇ ਹੀ ਵੱਜ ਗਏ। ਤੁਹਾਨੂੰ 9-10 ਤਾਂ ਪੱਕੇ ਹੀ ਆ ਜੀ ਅੱਜ।
ਚਲੋ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਜਿਨ੍ਹਾਂ ਦਾ ਟਰੈਕਟਰ ਹੈ ਬਾਈ ਫਾਰਮ ਆਪਣਾ ਹਾਲੈਂਡ, ਉਹ ਵੀ ਉਰੀ ਨੇ ਬਾਈ ਨਹੀਂ, ਠੀਕ ਹੈ ਜੀ। ਉਹਨਾਂ ਨੂੰ ਵੀ ਬਾਈ ਉਹਨਾਂ ਨੂੰ ਬੁਲਾਇਆ ਤਾਂ ਕਿਉਂਕਿ ਕਾਗਜ਼ ਪੱਤਰ ਦਵਾਏ ਆ ਸਾਰੇ ਇਹਨਾਂ ਨੂੰ ਨਾਲ ਦੀ ਨਾਲ। ਤੇ ਕਰੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਤੁਸੀਂ ਸੁਣਾਓ?
ਆ ਫਿਰ ਹਾਲੈਂਡ ਤੁਹਾਡਾ ਜੀ ਇਹ?
ਹਾਂਜੀ ਹਾਂਜੀ।
ਇਹ ਵੀ ਤੁਹਾਡਾ ਨਵਾਂ ਹੀ ਕਢਾਇਆ ਵਾ ਤਾਂ?
ਇਹ ਨਵਾਂ ਕਢਾਇਆ 2012 ਚ।
ਅੱਛਾ, 12 ਨਵਾਂ ਕਢਾਇਆ ਤਾਂ। ਫਿਰ ਹੁਣ ਤੁਸੀਂ ਕਿਹੜਾ 60 ਲਿਆ ਜੀ?
12 60 ਅਸੀਂ ਇਹ ਕਟਾਤਾ ਵਾ, ਹਜੇ ਲੈ ਕੇ ਜਾਣਾ 2 ਕੁ ਦਿਨ ਬਾਅਦ।
ਅੱਛਾ ਜੀ, ਅੱਛਾ ਲੈ ਕੇ ਜਾਣਾ ਟਰੈਕਟਰ, ਨਹੀਂ ਕਿ ਪਹਿਲਾਂ ਹੀ ਦੇ ਦਿੱਤਾ ਤੁਸੀਂ?
2 ਕੁ ਦਿਨ ਬਾਅਦ ਲੈ ਕੇ। ਇਹ ਪਹਿਲੇ ਦੇ ਦਿੱਤਾ ਸੀਗਾ ਇਹਨਾਂ ਨੇ।
ਫਿਰ ਉਹ ਏਜੰਸੀ ਨੇ ਤੁਹਾਡਾ ਟਰੈਕਟਰ ਪਹਿਲਾਂ ਹੀ ਵੇਚਤਾ ਤੁਹਾਡੇ ਉਹ ਕਰਨ ਤੇ।
ਫਾਰਮ ਟਰੈਕ 60 ਬੁੱਕ ਕਰਿਆ ਇਹਨਾਂ ਦਾ।
ਚਲੋ ਇਹਨਾਂ ਦਾ ਜਿੱਦਾਂ ਇਹਨਾਂ ਨੂੰ ਠੀਕ ਲੱਗਿਆ ਤਾਂ ਬਾਕੀ ਅਸੀਂ ਥੋੜ੍ਹਾ ਜਿਹਾ ਜਾਣ ਕੇ ਢਿੱਲੇ ਹਾਂ ਵੀ 2 ਕੁ ਦਿਨ ਬਾਅਦ ਲੈ ਜਾਂਗੇ।
ਅੱਛਾ ਅੱਛਾ, ਠੀਕ ਹੈ, ਚਲੋ ਕੋਈ ਗੱਲ ਨਹੀਂ, ਸੌਦਾ ਹੋਣਾ ਚਾਹੀਦਾ। ਚਲੋ ਇੰਨੀ ਲੋੜ ਵੀ ਨਹੀਂ ਹੈਗੀ, ਮੀਂਹ ਪਏ ਹੋਏ, ਪਾਣੀ ਚੱਲਦਾ ਖੇਤਾਂ 'ਚ।
ਹਾਂਜੀ ਹਾਂਜੀ, ਸਰਦਾ ਵੀ ਹਾਂਜੀ।
ਇਹਨਾਂ ਨੂੰ 60 ਦੇਣਾ, 2 ਦਿਨ ਅੱਟ ਕੇ ਲੈ ਜਾਣਾ ਕਹਿੰਦੇ।
ਅੱਛਾ ਠੀਕ ਹੈ ਜੀ, ਠੀਕ ਆ, ਓਕੇ ਜੀ ਗੱਲ।
ਹਾਂ, ਟਰੈਕਟਰ ਬੁੱਕ ਹੋ ਗਿਆ ਜਾਣੀ ਇਹਨਾਂ ਦਾ।
ਅੱਛਾ ਜੀ,
ਇਹਨਾਂ ਦਾ ਆਪ ਅੱਗੇ ਵੇਚ।
ਇਹ ਟਰੈਕਟਰ ਬਹੁਤ ਵਧੀਆ ਹੈ, ਇੱਕ ਹੱਥ ਚੱਲਿਆ ਹੋਇਆ ਮੇਰੇ ਇਕੱਲੇ ਦੇ ਹੱਥ।
ਓਕੇ, ਤੁਸੀਂ ਵੀ ਚਲਾਇਆ ਬਾਈ?
ਮੈਂ ਇਕੱਲੇ ਨਹੀਂ ਚਲਾਇਆ ਹੋਇਆ ਆਪਣੇ ਹੱਥ, ਬੱਚਿਆਂ ਨੂੰ ਵੀ ਨਹੀਂ ਚਲਾਉਣ ਦਿੰਦੇ ਸੀ ਅਸੀਂ।
ਠੀਕ ਹੈ ਜੀ, ਓਕੇ ਜੀ। ਇਹ ਵੀਰ ਬਾਹਰ ਆ ਜੀ ਨੇ ਮੁੰਡੇ ਨੇ ਟਰੈਕਟਰ ਲਿਆ ਤੇ ਉਹ ਵੀ ਉਹਨੇ ਬਸ ਬਾਈ ਨੇ ਭਰੋਸੇ, ਮੈਂ ਕਿਹਾ ਬਾਈ ਠੀਕ ਹੈ ਵੀ ਟਾਇਰ ਚੂਰ ਚਲੋ ਉਹ ਤਾਂ ਪੈਣੇ, ਉਹ ਤਾਂ ਦਿਖਦਾ ਹੀ ਆ ਨਾ ਜਿਹੜੀ ਚੀਜ਼ ਹੈਗੀ ਆ।
ਬਾਕੀ ਟਰੈਕਟਰ ਇਹ 85 ਪੈਸੇ ਹੈ।
ਅੱਛਾ ਜੀ, ਓਕੇ ਜੀ।
ਹਾਂ, ਬਾਕੀ ਇੰਜਣ ਗੇਅਰ ਸਾਰਾ
ਤੇ ਲੋ ਜੀ ਬਾਈ ਹਾਲੈਂਡ ਚੱਲਿਆ ਜੀ ਕਪੂਰਥਲੇ, ਮੁਬਾਰਕਾਂ ਬਹੁਤ ਬਹੁਤ ਬਾਈ ਇਹਨਾਂ ਨੂੰ। ਲੋ ਜੀ, ਓਕੇ ਭਰਾ, ਓਕੇ ਓਕੇ। ਦੇ ਲਓ ਤੁਹਾਡਾ ਟਰੈਕਟਰ 150 ਕਿਲੋਮੀਟਰ ਦੂਰ ਭੇਜਤਾ। ਬੰਦੇ ਵਧੀਆ ਟਰੈਕਟਰ ਨਾਮ ਨੂਮ ਕਰਾਉਣਗੇ ਜੀ।
ਜਿੱਥੇ ਇਹਨਾਂ ਦਾ ਦਾਣਾ ਪਾਣੀ ਸੀਗਾ ਟਰੈਕਟਰ ਦਾ, ਉੱਥੇ ਚਲਾ ਗਿਆ।
ਹਾਂਜੀ ਹਾਂ ਹਾਂ ਬਾਈ, ਇੱਦਾਂ ਜੀ ਹੁਣ ਤੁਹਾਡੇ ਕੋਲ ਵੀ ਇੰਨਾ ਟਾਈਮ ਹੋ ਗਿਆ, ਬੰਦੇ ਦੀਆਂ ਯਾਦਾਂ ਜੁੜ ਜਾਂਦੀਆਂ ਚੀਜ਼ ਨਾਲ, ਹੈ ਨਾ ਜੀ?
ਵੈਸੇ ਮੌਜ ਕਰੂਗੇ, ਵਧੀਆ ਟਰੈਕਟਰ। ਜ਼ਿਆਦਾ ਨਹੀਂ। ਹਾਂਜੀ ਹਾਂਜੀ।
ਤੁਸੀਂ ਇੰਨੇ ਸਾਲ ਚਲਾਇਆ, ਸਾਨੂੰ ਖੇਤੀ ਕਰੀ, ਇਹਦੇ ਨਾਲ ਕਮਾਈ ਕਰੀ ਆ। ਕਾਲੇ ਵੀਰੇ ਮੋਹ ਪੈ ਜਾਂਦਾ ਮਸ਼ੀਨਰੀ ਨਾਲ।
ਨਹੀਂ, ਸਾਡਾ ਬਹੁਤ ਸਾਥ ਦਿੱਤਾ ਇਹਨੇ, ਕਦੇ ਧੋਖਾ ਨਹੀਂ ਦਿੱਤਾ ਕਿਸੇ ਵੀ ਜਗ੍ਹਾ, ਕਿਸੇ ਵੀ ਕੰਮ ਵਿੱਚ ਬਹੁਤ ਵਧੀਆ ਸਾਥ ਦਿੱਤਾ।
ਅੱਛਾ ਜੀ, ਅੱਛਾ ਜੀ, ਓਕੇ, ਠੀਕ ਹੈ ਜੀ।
ਤਾਂ ਵਾਧਾ ਕਰੇ।
ਚਲੋ ਹੁਣ ਇਹਨਾਂ ਨੂੰ ਵੀ ਵਾਧਾ ਕਰੇ ਬਾਈ ਅੱਗੇ ਜਾ ਕੇ ਟਰੈਕਟਰ, ਹੈ ਨਾ ਜੀ? ਹਾਂ
ਵੈਸੇ ਮੇਰਾ ਜਿੱਥੇ ਤੱਕ ਮੰਨਣਾ ਵੀ ਇਹ ਮੌਜ ਕਰੂਗੇ 5-7 ਸਾਲ, ਕਿਸੇ ਚੀਜ਼ ਕੰਮ ਦੀ ਇਹਨਾਂ ਨੂੰ ਲੋੜ ਨਹੀਂ ਪੈਣੀ ਕੋਈ ਵੀ ਕੰਮ ਕਰਾਉਣ ਦੀ।
ਓਕੇ ਜੀ।
ਹਾਂ,
ਚਲੋ ਹਰੇਕ ਨੂੰ ਲੱਗਦਾ ਇਹ ਜਾਣੀ ਕਿ ਬੰਦੇ ਕਹਿੰਦੇ ਇਹਦਾ ਕੰਮ ਬਹੁਤ ਸੋਹਣਾ ਹੈ, ਠੀਕ ਨਹੀਂ? ਚਲੋ ਆਪਣਾ ਆਪਣਾ ਹੁੰਦਾ, ਠੀਕ ਨਹੀਂ?
ਚਲੋ ਟਾਇਰ ਟੂਰ ਤਾਂ ਮਾੜਾ ਮੋਟਾ ਹੋਇਆ ਵਾ।
ਹੂੰ
ਇਹ ਹੁਣ ਮੈਨੂੰ ਪਤਾ ਨਾ, ਜਿੱਦਾਂ ਮੈਂ ਚਲਾਇਆ ਹੋਇਆ, ਮੈਨੂੰ ਸਾਰਾ ਪਤਾ ਇਹਦੇ ਵਿੱਚ ਕਿਆ ਕੁਛ ਹੈ।
ਠੀਕ ਹੈ ਜੀ,
ਟਰੈਕਟਰ 85 ਪੈਸੇ ਆ ਸਾਰਾ ਕੁਛ।
ਓਕੇ ਜੀ।
ਹਾਂ,
ਮੈਂ ਨਾ ਮੁੱਲੇ ਟਾਇਰ ਨਾਲ ਦੀ ਤੇ ਟਰੈਕਟਰ ਦੇ ਤੇ?
ਪਿਛਲੇ ਵੀ ਨਾਲ ਦੇ ਹੀ ਆ।
ਅੱਛਾ, ਪਿਛਲੇ ਨਾਲ ਦਾ ਹੀ ਆ, ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੈ ਵੀਰੇ, ਜਿਹੜਾ ਬਾਹਰ ਵਾਲਾ ਵੀਰ ਆ ਸਾਡਾ, ਤੈਨੂੰ ਬਾਈ ਨਾਲ ਵੀ ਮਿਲਾਤਾ ਜਿਹਦਾ ਟਰੈਕਟਰ ਹੈ, ਠੀਕ ਹੈ ਜੀ। ਤੇ ਬਾਈ ਨੇ ਤਸੱਲੀ ਪੂਰੀ ਦੇਤੀ, ਬਾਈ ਕਹਿੰਦਾ ਵੀ ਵਧੀਆ ਟਰੈਕਟਰ ਹੈ। ਤੇ ਬਾਕੀ ਚਲੋ ਚੀਜ਼ ਦਾ ਬਾਈ ਬਾਹ ਕੇ ਚਲਾ ਕੇ ਵਰਤ ਕੇ ਪਤਾ ਲੱਗਦਾ ਵੀ ਕੀ ਹਿਸਾਬ ਕਿਤਾਬ ਹੈ। ਤੇ ਹੋਰ ਕਾਲੇ ਵੀਰੇ?
ਵਧੀਆ ਜੀ, ਵਧੀਆ।
ਤੇ ਬਾਕੀ ਬਾਈ ਹੁਣ ਕਿਸੇ ਨੇ ਫਾਰਮ ਟਰੈਕ ਲੈਣਾ ਹੁੰਦਾ ਤਾਂ ਕਾਲੇ ਵੀਰ ਨਾਲ ਕਰਿਆ ਕਰੋ ਸੰਪਰਕ, ਠੀਕ ਆ। ਸਾਡੇ ਰੋਪੜ ਨਵੀਂ ਬ੍ਰਾਂਚ ਖੁੱਲ੍ਹੀ ਆ ਫਾਰਮ ਟਰੈਕ ਦੀ, ਠੀਕ ਹੈ ਜੀ। ਤੇ ਤੁਸੀਂ ਕਾਲੇ ਵੀਰ ਨਾਲ ਜ਼ਰੂਰ ਸੰਪਰਕ ਕਰਨਾ। ਕਾਲੇ ਵੀਰ ਦਾ ਨੰਬਰ ਆਪਾਂ
79733 19632, 95920 11978, ਦੋਨੇ ਨੰਬਰ।
ਓਕੇ ਜੀ। ਲੈ ਬਾਈ ਨੇ ਦੋ ਨੰਬਰ ਦੱਸਤੇ। ਕਾਲੇ ਵੀਰੇ, ਹੁਣ ਆਇਆ ਦੱਸ ਦੇ ਤੇਰਾ ਏਰੀਆ ਕਿਹੜਾ ਕਿਹੜਾ, ਕਿੱਥੇ ਤੱਕ ਮਾਰ ਕਰਨੀ ਆ ਤੈਂ?
ਏਰੀਆ ਵੀਰੇ ਹਲੇ ਫਿਲਹਾਲ ਮੈਂ ਇਕੱਲਾ ਹੀ ਆ ਉਰੇ, ਖੁੱਲ੍ਹਾ ਹੀ ਏਰੀਆ, ਆਨੰਦਪੁਰ, ਨੂਰਪੁਰ, ਨੰਗਲ ਤੱਕ।
ਓਕੇ, ਜਾਣੀ ਕਿ ਕੰਪਨੀਆਂ ਦੀ ਟਰੈਕਟਰ ਦੇ ਦਿਓ ਜਿੱਥੇ ਮਰਜ਼ੀ।
ਹਾਂਜੀ ਹਾਂਜੀ, ਨੰਗਲ, ਨੂਰਪੁਰ, ਹਿਮਾਚਲ, ਜਿੱਥੇ ਵੀ ਆਪਾਂ ਦੇ ਸਕਦੇ ਹਾਂ, ਜਿੱਥੇ ਬੰਦਾ ਜੀ ਕਰੇ ਆਪਾਂ ਉੱਥੇ ਦੇ ਦੂੰਗੇ।
ਅੱਛਾ, ਠੀਕ ਆ। ਓਕੇ ਜੀ, ਓਕੇ।
ਹਾਂਜੀ,
ਕਾਲੇ ਵੀਰੇ, ਬਾਕੀ ਨਾ ਆਪਾਂ ਕਿਸੇ ਦਿਨ ਤੂੰ ਥੋੜੀ ਜਾਣਕਾਰੀ ਕਰ ਲੈ, ਫਿਰ ਆਪਾਂ ਸਾਰੇ ਟਰੈਕਟਰਾਂ ਦੀ ਅਲੱਗ ਤੇ ਵੀਡੀਓ ਤੇਰੇ ਨਾਲ ਪਾਉਂਗੇ ਹਨਾ, ਵੀ ਕੀ ਹਿਸਾਬ ਕਿਤਾਬ ਹੈ, ਕਿੱਦਾਂ, ਫਿਰ ਉਹ ਆਪਾਂ ਅਲੱਗ ਤੋਂ ਦੱਸਾਂਗੇ।
ਉਹ ਬਣਾ ਦੂੰਗਾ ਵੀਰੇ ਅਲੱਗ। ਹਾਂ, ਬਣਾ ਦੂੰਗਾ, ਉਹ ਬਣਾ ਦੂੰ। ਇਹ ਜਾਣੀ ਐਂ ਵੀ ਕਬੋਟਾਂ ਨਾਲ ਟਾਈ ਅਪ ਹੋ ਗਿਆ, ਜਾਣੀ ਪਹਿਲਾਂ ਨਾਲੋਂ ਬਹੁਤ ਸੁਧਾਰ ਆ ਗਿਆ ਟਰੈਕਟਰ ਜੀ 'ਚ।
ਓਕੇ ਜੀ, ਠੀਕ ਆ।
ਹਾਂਜੀ, ਕਿ ਉਹ ਜਾਪਾਨੀ ਕੰਪਨੀ ਹੈ, ਉਹਨੇ ਜਿਹੜੀ ਸੁਧਾਰ ਬਹੁਤ ਜ਼ਿਆਦਾ ਕਰਤਾ ਜੀ।
ਓਕੇ ਜੀ, ਤੇ ਠੀਕ ਆ ਬਾਈ, ਤੇ ਠੀਕ ਹੈ, ਠੀਕ ਹੈ ਅੰਕਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ,
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਤੇ ਓਕੇ ਜੀ।
ਆ ਵੀਰੇ।
ਤੇ ਲੋ ਜੀ ਵੀਰੋ, ਮੀਂਹ ਅੱਜ ਫੇਰ ਬਾਈ ਲਗਾਤਾਰ ਏ ਸਵੇਰ ਤੋਂ ਮੀਂਹ ਪੈ ਰਿਹਾ। ਠੀਕ ਹੈ ਜੀ, ਪੂਰੀ ਤਸੱਲੀਆਂ ਕਰਾਈਆਂ ਮੀਂਹ ਨੇ ਅੱਜ। ਕੱਲ ਵੀ ਮੀਂਹ ਪਿਆ, ਅੱਜ ਵੀ, ਤੇ ਜਾਣੀ ਕਿ ਅੱਜ ਰਿਸਮਾ ਰਿਸਮਾ ਜਿਹਾ ਮੀਂਹ ਪਿਆ, ਬਹੁਤਾ ਉਹ ਨਹੀਂ ਹੋਇਆ ਹੈਗਾ, ਪਾਣੀ ਨਹੀਂ ਖੜਿਆ ਹੈਗਾ। ਠੀਕ ਹੈ ਜੀ। ਤੇ ਬਾਈ ਆਹ ਟਰੈਕਟਰ ਆਇਆ ਬਾਈ ਇਹਨਾਂ ਦਾ, ਇਹਦੀ ਆਪਾਂ ਕੱਲ ਨੂੰ ਵੀਡੀਓ ਪਾਵਾਂਗੇ। ਇੱਕ ਦੋ ਟਰੈਕਟਰ ਆਪਣੇ ਕੋਲ ਹੋਰ ਵੀ ਆਏ ਆ। ਠੀਕ ਹੈ ਜੀ, ਨਵਾਂ ਕਢਾਇਆ ਹੋਇਆ ਬਾਈ ਇਹਨਾਂ ਦਾ ਟਰੈਕਟਰ ਇਹ, ਟਾਇਰ ਨਵੇਂ ਆ ਬਾਈ ਚਾਰੇ। ਠੀਕ ਹੈ ਜੀ, ਇਹ ਹੈਗਾ 45 ਹੈ ਜੀ, ਫਾਰਮ ਟਰੈਕ 45, ਰੰਗ ਦਾ ਸਾਰੇ ਹੀ ਓਰੀਜਨਲ ਆ। ਇੱਕ ਆਪਣੇ ਕੋਲ 855 23 ਮਾਡਲ, ਇਹਨਾਂ ਦੀ ਆਪਾਂ ਤੁਹਾਨੂੰ ਕੱਲ ਤੋਂ ਅਲੱਗ ਤੋਂ ਵੀਡੀਓ ਬਣਾ ਕੇ ਪਾ ਦਾਂਗੇ ਜੀ ਟਰੈਕਟਰਾਂ ਦੀ। 23 ਮਾਡਲ ਹੈ, ਇਹ ਵੀ ਟਰੈਕਟਰ ਸਿਰਫ 250 ਘੰਟੇ ਚੱਲਿਆ ਹੋਇਆ, ਬਹੁਤ ਸਾਫ ਸੁਥਰਾ ਟਰੈਕਟਰ ਹੈ, ਸਾਰਾ ਓਰੀਜਨਲ ਆ, ਕਿਤੋਂ ਕਲਮ ਨਹੀਂ ਹੈਗੀ। ਤੇ ਟਰੈਕਟਰ ਆਪਣੇ ਕੋਲ ਦੋ ਤਿੰਨ ਆਏ ਨੇ, ਆਪਾਂ ਤੁਹਾਨੂੰ ਅਲੱਗ ਤੋਂ ਕੱਲ੍ਹ ਨੂੰ ਇਹਨਾਂ ਦੀ ਵੀਡੀਓ ਬਣਾ ਕੇ ਪਾ ਦਾਂਗੇ ਜੀ। ਠੀਕ ਹੈ ਜੀ। ਤੇ ਬਾਕੀ ਹੋਰ ਵੀ ਕਿਸੇ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਜਾਂ ਖਰੀਦਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਟਰੈਕਟਰ ਲੈਣਾ ਹੁੰਦਾ ਜਾਂ ਕੋਈ ਗਰਵਾਜ ਦਾ ਰੋਟਾਵੇਟਰ ਲੈਣਾ ਹੁੰਦਾ ਤਾਂ ਉਹ ਵੀ ਆਪਣੇ ਕੋਲ ਹੁੰਦੇ ਆ ਜੀ। ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਆਪਾਂ ਨੇ ਆਰਡਰ ਪਾਇਆ ਹੋਇਆ ਹੋਰ ਰੋਟਾਵੇਟਰਾਂ ਦਾ, 7 ਫੁੱਟ ਆਪਣੇ ਕੋਲ ਹੈ ਨਹੀਂ ਫਿਲਹਾਲ, ਥੋੜ੍ਹੇ ਮੀਂਹ ਜੇ ਕਰਕੇ ਨਹੀਂ ਬਾਈ ਮੰਗਾਏ ਹੈਗੇ। ਠੀਕ ਹੈ ਜੀ, ਥੋੜ੍ਹੇ ਦਿਨ ਦੇ ਵਿੱਚ ਵਿੱਚ ਆਪਣੇ ਕੋਲ ਆ ਜਾਣਗੇ ਬਾਈ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ, ਤੇ ਆਪਣਾ Instagram ਤੇ YouTube ਤੇ ਵੀ ਪੇਜ ਹੈ ਜੀ Jaggu Mahal ਦੇ ਨਾਮ ਤੇ, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ। ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਟਰੈਕਟਰਾਂ ਦੀਆਂ ਫੋਟੋਆਂ ਪਾਉਂਦੇ ਹੁੰਦੇ ਆ ਬਾਈ, ਸਾਰਿਆਂ ਨੂੰ ਬੇਨਤੀ ਹੈ ਕਿ ਫੋਟੋਆਂ ਦੇ ਨਾਲ ਟਰੈਕਟਰ ਦੀ ਪੂਰੀ ਡਿਟੇਲ ਦਿਆ ਕਰੋ ਜੀ, ਕੀ ਹਿਸਾਬ ਕਿਤਾਬ ਆ, ਕਿੰਨਾ ਰੇਟ ਆ, ਕਿਹੜਾ ਏਰੀਆ। ਫੋਟੋਆਂ ਬਹੁਤ ਸਾਰੇ ਵੀਰ ਪਾਉਂਦੇ ਰਹਿੰਦੇ ਆ। ਠੀਕ ਹੈ ਜੀ, ਉੱਥੋਂ ਫਿਰ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ, ਬੰਦਾ ਗੱਲਬਾਤ ਕਰ ਲੈਂਦਾ ਉਸ ਹਿਸਾਬ ਦੇ ਨਾਲ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।